ਨਮਸਕਾਰ ਦੋਸਤੋ, ਅੱਜ ਗੱਲ ਕਰਾਂਗੇ ਕਿ ਆਯੁਰਵੇਦ ਦੇ ਵਿੱਚ ਅੱਖਾਂ ਵਾਸਤੇ ਕੀ ਹੈ। ਜਿਨ੍ਹਾਂ ਦੀ ਟਾਈਮ ਤੋਂ ਪਹਿਲਾਂ ਵਿਜ਼ਨ ਕਮਜ਼ੋਰ ਹੋ ਜਾਂਦੀ ਹੈ, ਜਿਨ੍ਹਾਂ ਨੂੰ ਰੈਗੂਲਰ ਕੰਪਿਊਟਰ ਦੇ ਉੱਤੇ ਜਾਂ ਕੁਝ ਰਾਈਟਿੰਗ ਦਾ, ਕੁਝ ਰੀਡਿੰਗ ਦਾ ਕੰਮ ਕਰਨਾ ਪੈਂਦਾ, ਉਹਨਾਂ ਦੀ ਵਿਜ਼ਨ ਦੇ ਉੱਤੇ ਅਸਰ ਹੁੰਦਾ, ਉਹਨਾਂ ਦੀ ਸਟ੍ਰੇਨ ਪੈਣ ਲੱਗ ਪੈਂਦੀ, ਅੱਖਾਂ ਦੇ ਉੱਤੇ ਦਬਾਅ ਪੈਣ ਲੱਗ ਪੈਂਦਾ, ਸਿਰ ਦਰਦ ਰਹਿਣ ਲੱਗ ਪੈਂਦਾ। ਜਿਹੜੇ ਪੇਸ਼ੈਂਟਸ ਨੂੰ ਸ਼ੂਗਰ ਦੇ ਕਰਕੇ ਆਈਸਾਈਟ ਵੀਕ ਹੋਣ ਲੱਗ ਪਈ ਹੈ, ਜਿਹਨੂੰ ਡਾਇਬਟਿਕ ਰੈਟੀਨੋਪੈਥੀ ਕਹਿ ਦਿੰਦੇ ਆ, ਜਿਹੜੇ ਪੇਸ਼ੈਂਟਸ ਦੀ ਏਜ ਦੇ ਨਾਲ ਅੱਖਾਂ ਦੇ ਵਿੱਚ ਡਰਾਈਨੈਸ ਆਉਣ ਲੱਗ ਪਈ ਹੈ, ਜਿਹੜੇ ਪੇਸ਼ੈਂਟਸ ਦੇ ਅੱਖਾਂ ਦੇ ਵਿੱਚ ਇਰੀਟੇਸ਼ਨ ਰਹਿੰਦੀ ਹੈ, ਉਹਨਾਂ ਵਾਸਤੇ ਆਯੁਰਵੇਦ ਦੇ ਵਿੱਚ ਕੀ ਹੈ? ਦੇਖੋ, ਮੈਂ ਤੁਹਾਨੂੰ ਇੱਕ ਟਰਸਟਡ ਯੋਗ ਦੱਸੂੰਗਾ ਜਿਹੜਾ ਮੇਰੇ ਫਾਦਰ, ਮੇਰੇ ਗ੍ਰੈਂਡਫਾਦਰ ਔਰ ਈਵਨ ਮੈਂ ਵੀ ਇਹਨੂੰ ਕਈ ਪੇਸ਼ੈਂਟਸ ਦੇ ਉੱਤੇ ਇਸਤੇਮਾਲ ਕੀਤਾ ਔਰ ਭਗਵਾਨ ਧਨਵੰਤਰੀ ਦੀ ਜੀ ਦੀ ਕਿਰਪਾ ਨਾਲ ਸੌ ਪਰਸੈਂਟ ਰਿਜ਼ਲਟ ਮਿਲੇ। ਨਾਰਮਲੀ ਇਸ ਯੋਗ ਨੂੰ ਇਸਤੇਮਾਲ ਘੱਟ ਲੋਕ ਕਰਦੇ ਆ, ਕਿਉਂਕਿ ਉਸ ਤੋਂ ਪਹਿਲਾਂ ਕੁਝ ਮਲਟੀਵਿਟਾਮਿਨਸ ਵਗੈਰਾ ਦੇ ਵੱਲ ਨੂੰ ਟ੍ਰੈਂਡ ਹੈ, ਜਿਸ ਤਰ੍ਹਾਂ ਉਧਰ ਨੂੰ ਲੋਕ ਚਲੇ ਜਾਂਦੇ ਆ। ਇਹਦੇ ਵਾਸਤੇ ਬਹੁਤ ਆਯੁਰਵੈਦਿਕ ਪ੍ਰੈਕਟੀਸ਼ਨਰ ਐਡਵਾਈਸ ਵੀ ਨਹੀਂ ਕਰ ਪਾਉਂਦੇ। ਦੋਸਤੋ, ਇੱਕ ਯੋਗ ਹੈ, ਭੈਸ਼ਜ ਰਤਨਾ ਰਤਨਾਵਲੀ ਗ੍ਰੰਥ ਦੇ ਵਿੱਚ ਹੈ, ਨੇਤਰ ਚਿਕਿਤਸਾ ਦਾ। ਉਹਦਾ ਨਾਮ ਹੈਗਾ ਮਹਾਤ੍ਰਿਫਲਾ ਘ੍ਰਿਤ। ਘ੍ਰਿਤ ਤੋਂ ਤੁਸੀਂ ਅੰਡਰਸਟੈਂਡ ਕਰ ਲਓਗੇ ਕਿ ਕਿਸੇ ਘੇ ਦੇ ਬਾਰੇ, ਦੇਸੀ ਘਿਓ ਦੇ ਵਿੱਚ ਬਣੀ ਮੈਡੀਸਨ ਦੇ ਬਾਰੇ ਗੱਲ ਹੋ ਰਹੀ। ਹੁਣ ਨਾਮ ਤੋਂ ਹੀ ਕਲੀਅਰ ਹੈ, ਮਹਾਤ੍ਰਿਫਲਾ ਘ੍ਰਿਤ। ਇਹਦੇ ਵਿੱਚ ਤ੍ਰਿਫਲਾ ਔਰ ਇਸ ਤੋਂ ਇਲਾਵਾ ਅਸ਼ਵਗੰਧਾ, ਸ਼ਤਾਵਰ, ਸ਼ੀਰ ਕਕੋਲੀ, ਵਸਾ ਔਰ ਹੋਰ ਵੀ ਕਈ ਤਰ੍ਹਾਂ ਦੀਆਂ ਹਰਬਸ ਇਹਦੇ ਵਿੱਚ ਇਸਤੇਮਾਲ ਕੀਤੀਆਂ ਗਈਆਂ, ਮੁਲੱਠੀ, ਕਈ ਤਰ੍ਹਾਂ ਦੀਆਂ ਇੱਦਾਂ ਦੀਆਂ, ਭ੍ਰਿੰਗਰਾਜ, ਕਈ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਦੀ ਇਹ ਕੰਪੋਜੀਸ਼ਨ ਹੈ ਔਰ ਇੰਨੀ ਕੁ ਇਫੈਕਟਿਵ ਕੰਪੋਜੀਸ਼ਨ ਹੈ ਬੱਚਿਆਂ ਦੇ ਜਿਨ੍ਹਾਂ ਦੇ ਸਮੇਂ ਤੋਂ ਪਹਿਲਾਂ ਅੱਖਾਂ ਦੀ ਨਜ਼ਰ ਕਮਜ਼ੋਰ ਹੋ ਰਹੀ ਆ ਔਰ ਉਹ ਚਸ਼ਮੇ ਦਾ ਨੰਬਰ ਗ੍ਰੈਜੂਅਲੀ ਵਧੀ ਜਾ ਰਿਹਾ। ਤੁਸੀਂ ਇਹਦੀ ਘ੍ਰਿਤ ਦੀ ਸ਼ੀਸ਼ੀ ਕਿਸੇ ਵੀ ਅੱਛੀ ਕੰਪਨੀ ਦੀ ਬਾਜ਼ਾਰੋਂ ਪਰਚੇਜ਼ ਕਰ ਲਓ। ਉਹਨੂੰ ਅਗਰ ਅਠਾਰਾਂ ਸਾਲ ਤੋਂ ਉੱਪਰ ਏਜ ਹੈ ਤਾਂ ਪੰਜ ਐਮ ਜੀ ਦਾ, ਪੰਜ ਗ੍ਰਾਮ, ਸੌਰੀ, ਪੰਜ ਗ੍ਰਾਮ ਦਾ ਇੱਕ ਚਮਚ ਡੇਲੀ ਇੱਕ ਟਾਈਮ ਕੋਸੇ ਦੁੱਧ ਦੇ ਵਿੱਚ ਸ਼ਾਮ ਦੇ ਟਾਈਮ, ਰਾਤ ਦੇ ਖਾਣੇ ਤੋਂ ਦੋ ਘੰਟੇ ਪਹਿਲਾਂ ਪਾ ਕੇ ਪੀਣਾ ਸ਼ੁਰੂ ਕਰ ਦਿਓ। ਰੈਗੂਲਰ ਇੱਕ ਟਾਈਮ ਇਹਨੂੰ ਡੋਜ਼ ਨੂੰ ਕੰਜ਼ਿਊਮ ਕਰਨਾ ਔਰ ਠੰਡੀਆਂ ਚੀਜ਼ਾਂ ਬੰਦ ਕਰ ਦਿਓ। ਬਹੁਤ ਗਰਮ ਚੀਜ਼ਾਂ ਔਰ ਬਹੁਤ ਠੰਡੀਆਂ ਚੀਜ਼ਾਂ ਨਹੀਂ ਲੈਣੀਆਂ, ਸਾਤਵਿਕ ਭੋਜਨ ਲੈਣਾ। ਤੁਸੀਂ ਤਿੰਨ ਮਹੀਨੇ ਦਾ ਇਹ ਟਰਾਇਲ ਕਰਕੇ ਦੇਖ ਲਓ। ਇੱਕ ਸ਼ੀਸ਼ੀ ਕਰੀਬ ਕਰੀਬ ਇੱਕ ਡੇਢ ਮਹੀਨਾ ਚੱਲ ਜਾਏਗੀ। ਦੋ ਸੌ ਗ੍ਰਾਮ, ਢਾਈ ਸੌ ਗ੍ਰਾਮ ਦੀ ਇਹ ਬੋਟਲ ਆਉਂਦੀ ਹੈ ਬਾਜ਼ਾਰ ਦੇ ਵਿੱਚ।
ਅੱਛਾ, ਇਹਦੇ ਨਾਲ ਇੱਕ ਕੰਡੀਸ਼ਨ ਹੈ, ਅਗਰ ਤੁਸੀਂ ਹਾਰਟ ਦੇ ਪੇਸ਼ੈਂਟ ਹੋ, ਹਾਈ ਕੋਲੇਸਟ੍ਰੋਲ, ਹਾਈ ਬੀਪੀ ਦੇ ਪੇਸ਼ੈਂਟ ਹੋ, ਜਾਂ ਤੁਹਾਨੂੰ ਡਾਕਟਰ ਵੱਲੋਂ ਇਹ ਰਿਕਮੈਂਡਡ ਹੈ ਕਿ ਤੁਸੀਂ ਆਇਲ, ਫੈਟਸ, ਇਹ ਜਿਹੜੀਆਂ ਟਰਾਂਸ ਫੈਟਸ ਹੈ, ਇਹ ਕੰਜ਼ਿਊਮ ਨਹੀਂ ਕਰਨੀਆਂ, ਫਿਰ ਦੋਸਤੋ, ਇਹ ਡਾਕਟਰ ਦੀ ਸੁਪਰਵਿਜ਼ਨ ਦੇ ਵਿੱਚ ਇਹਨੂੰ ਇਸਤੇਮਾਲ ਕਰਨਾ। ਆਪ ਰਫਲੀ ਇਹਨੂੰ ਯੂਜ਼ ਨਾ ਕਰਿਓ। ਹੋ ਸਕਦਾ ਤੁਹਾਨੂੰ ਦੇਸੀ ਘੀ ਡਾਈਜੈਸਟ ਨਾ ਹੋਵੇ, ਉਹ ਤੁਹਾਨੂੰ ਡਿਸਕੰਫਰਟ ਕਰੇ। ਜਿਹਨਾਂ ਪੇਸ਼ੈਂਟਸ ਨੂੰ ਆ ਅਮੂਮਨ ਉਹ ਕੰਪਲੇਂਟ ਕਰਦੇ ਆ, ਪੰਜਾਹ ਪਲੱਸ ਪੇਸ਼ੈਂਟਸ, ਅੱਖਾਂ ਦਾ ਪਾਣੀ ਸੁੱਕ ਗਿਆ, ਡਰਾਈਨੈਸ ਆ ਗਈ, ਡਾਕਟਰ ਹਾਈਲੂਰੋਨਿਕ ਐਸਿਡ ਦੀ ਕੰਪੋਜੀਸ਼ਨ ਉਹਨਾਂ ਤੇ ਇਸਤੇਮਾਲ ਕਰਦੇ ਆ ਐਲੋਪੈਥੀ ਦੇ ਵਿੱਚ। ਇਹ ਆਯੁਰਵੇਦ ਦੇਖੋ, ਕਈ ਸਾਲ ਪਹਿਲਾਂ, ਕਈ ਹਜ਼ਾਰਾਂ ਸਾਲ ਪਹਿਲਾਂ ਉਹਨਾਂ ਨੇ ਡਰਾਈਨੈਸ ਦੇ ਉੱਤੇ ਕੰਮ ਕਰ ਦਿੱਤਾ ਸੀਗਾ। ਇਸ ਯੋਗ ਦੇ ਨਾਲ ਨਾਲ dryness, conjunctivitis, irritation, mental fatigue, stress, strain, ਇਹਦੇ ਨਾਲ ਨਾਲ ਜਿਹੜੀ ਵਿਜ਼ਨ ਦੀ ਪ੍ਰੋਬਲਮ ਹੈ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਬਹੁਤ ਅੱਛਾ ਰਿਜ਼ਲਟ ਮਿਲੇਗਾ। ਤਿੰਨ ਮਹੀਨੇ ਲਗਾਤਾਰ ਇਸਤੇਮਾਲ ਕਰਨਾ ਪਏਗਾ। ਤਿੰਨ ਮਹੀਨੇ ਬਾਅਦ ਤੁਸੀਂ ਰਿਵਿਊ ਦੇ ਦਿਓ ਮੈਨੂੰ। ਮੈਂ ਹੁਸ਼ਿਆਰਪੁਰ ਪ੍ਰੈਕਟਿਸ ਕਰਦਾ, ਮੇਰਾ ਨੰਬਰ ਵੀ ਤੁਹਾਨੂੰ ਡਿਸਪਲੇ ਹੋ ਜਾਏਗਾ। ਅਸ਼ਵਨੀ ਸ਼ਰਮਾ ਜੀ ਦੇ ਚੈਨਲ ਦੇ ਉੱਤੇ ਤੁਸੀਂ ਰਿਵਿਊ ਦੇ ਸਕਦੇ ਹੋ। ਇਹਨੂੰ ਇਸਤੇਮਾਲ ਕਰਕੇ ਆਪਣੇ ਰਿਵਿਊ ਦਿਓ, ਫਿਰ ਦੱਸਿਓ। ਅਸ਼ਵਨੀ ਸ਼ਰਮਾ ਜੀ ਨੂੰ, ਥਰਡ ਆਈ ਦੀ ਪੂਰੀ ਟੀਮ ਨੂੰ thank you, ਧੰਨਵਾਦ, ਜੈ ਹਿੰਦ।